ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰ ਅਤੇ ਲੜੀਵਾਰ ਵੱਖ-ਵੱਖ ਵਿਸ਼ੇ ਤੇ ਜੋ ਧਾਰਮਿਕ ਗੁਰੁ ਗਿਆਨ ਹਫ਼ਤਾਵਾਰੀ ਲੈ ਕੇ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਭਾਈ ਬਲਵਿੰਦਰ ਸਿੰਘ ਜੀ ਕੈਰੋਨੰਗਲ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਕਿਹੜੇ ਵਿਸ਼ੇ ਤੇ ਸਾਨੂੰ ਜਾਣਕਾਰੀ ਦੇ ਰਹੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਕਿਹੜੇ ਵਿਸ਼ੇ ਤੇ ਸਾਨੂੰ ਜਾਣਕਾਰੀ ਦੇ ਰਹੇ ਹੈ?
ਹਾਂਜੀ, ਸਤਿਗੁਰ ਪਾਸ ਬੇਨਤੀਆਂ, ਮਿਲੇ ਨਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਸੱਚ ਤੇਰੀ ਸਮਗਰੀ, ਸੱਚ ਤੇਰਾ ਦਰਬਾਰ। ਸੱਚ ਤੇਰੇ ਖਜ਼ਾਨਿਆਂ, ਸੱਚ ਤੇਰਾ ਪਸਾਰਾ। ਤੇਰਾ ਰੂਪ ਅਗੰਮ ਹੈ, ਨੂਪ ਤੇਰਾ ਦਰਸਾਰ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਜਿਨ ਹਰਿ ਨਾਮ ਪਿਆਰਾ। ਸਭੇ ਇੱਛਾ ਪੂਰੀਆਂ, ਜਾ ਪਾਇਆ ਅਗੰਮ ਅਪਾਰ। ਗੁਰੂ ਨਾਨਕ ਮਿਲਿਆ ਪਰਬ੍ਰਹਮ, ਤੇਰੇ ਚਰਨਾਂ ਕੋ ਬਲਿਹਾਰਾ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, Wattan Di Mitti CHANNEL ਦੇ ਨਾਲ ਜੁੜ ਰਹੇ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਫਿਰ ਸਵਾਲ ਕੀਤਾ ਕਿ ਅੱਜ ਕਿਹੜੇ ਵਿਸ਼ੇ ਤੇ, ਅੱਜ ਆਪਾਂ ਫਿਰ ਸੰਤ ਦਾ ਪਰਿਭਾਸ਼ਾ ਦੱਸਦੇ ਹਾਂ।
ਭਾਗ ਨੰਬਰ
ਸੱਤਵਾਂ। ਸੰਤ ਵੇਖੋ, ਆਮ ਦੁਨੀਆ ਦੇ ਵਿੱਚ ਸੰਸਾਰੀ ਜਿਹੜੇ ਜੀਵ ਆ, ਰੱਜੋ ਗੁਣ, ਤਮੋ ਗੁਣ ਤੇ ਸਤੋ ਗੁਣ ਚ ਕੋਈ ਕੋਈ ਪਹੁੰਚਦਾ। ਤਿੰਨ ਗੁਣ ਆ ਇਨਸਾਨ। ਤਿੰਨਾਂ ਤੋਂ ਉੱਪਰ ਜਾਈਏ ਫਿਰ ਆਪਾਂ ਸੰਤ ਦੀ ਵਿੱਦਿਆ ਜਿਹੜੀ ਆ, ਸੰਤ ਪ੍ਰਾਪਤੀ ਪ੍ਰਾਪਤ ਕਰ ਸਕਦੇ ਹਾਂ ਪਰਮਾਤਮਾ। ਹਾਂਜੀ, ਸੰਸਾਰੀ ਜੀਵ ਆ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਅੰਨਮਈ ਕੋਸ਼ ਸਾਚਾ, ਆਪਣੇ ਕਮਰੇ ਚਾਰ ਪੰਜ ਕਮਰੇ।
ਹਾਂਜੀ।
ਜਿੱਦਾਂ ਆਪਾਂ ਜਪਜੀ ਸਾਹਿਬ ਦੇ ਵਿੱਚ ਲੈਂਦੇ ਹਾਂ, ਉਹ 'ਚ ਵੀ ਪੰਜ ਕਮਰੇ ਦੱਸਿਆ ਗਿਆ, ਪੰਜ ਅਵਸਥਾ ਦੱਸਿਆ ਗਈਆਂ, ਪੰਜ ਸਰੀਰ ਲਾ ਲਓ।
ਆਪਣੇ ਸਰੀਰ ਦੇ ਵਿੱਚ ਪੰਜ ਸਰੀਰ ਆ। ਹੁਣ ਅੰਨਮਈ ਕੋਸ਼, ਅੰਨ ਦੇ ਨਾਲ ਚੱਲਣ ਵਾਲਾ। ਮਨਮਈ ਕੋਸ਼, ਮਨ ਦੇ ਨਾਲ ਚੱਲਣਾ। ਪ੍ਰਾਣਮਈ ਕੋਸ਼, ਪ੍ਰਾਣਾਂ ਦੇ ਆਧਾਰ ਤੇ, ਹਨਾ। ਫੇਰ ਆ ਜਾਂਦਾ ਵਾ ਗਿਆਨਮਈ ਕੋਸ਼, ਗਿਆਨ ਦੇ ਆਧਾਰ ਤੇ। ਫਿਰ ਆਨੰਦਮਈ, ਜਿੱਥੇ ਪ੍ਰਕਾਸ਼ ਹੀ ਪ੍ਰਕਾਸ਼, ਪਰਮਾਤਮਾ ਤੱਕ ਪਹੁੰਚਣ ਦੀ। ਜਿੱਦਾਂ ਆਪਾਂ ਜਪਜੀ ਸਾਹਿਬ ਕਰਮ ਖੰਡ, ਸਰਮ ਖੰਡ, ਧਰਮ ਖੰਡ, ਗਿਆਨ ਖੰਡ, ਸੱਚਖੰਡ, ਇਹ ਪੰਜ ਅਵਸਥਾ ਹੋ ਗਈਆਂ ਨਾ।
ਹਾਂਜੀ।
ਹੁਣ ਸੰਤ ਇਹਨਾਂ ਅਵਸਥਾ ਤੋਂ ਆਮ ਤੇ ਸੰਤ ਜਿਹੜੇ ਆ ਨਾ, ਅੰਨਮਈ, ਅੰਨਮਈ ਕੀ ਚੀਜ਼ ਆ? ਜੋ ਅੰਨ ਤੇ ਪਾਣੀ ਦੇ ਨਾਲ ਚੱਲਣ ਵਾਲਾ ਸਰੀਰ। ਜਿੱਦਾਂ ਬਾਬਾ ਫਰੀਦ ਕਹਿੰਦੇ, ਸਾਡੇ ਤ੍ਰਿਹ ਮਨ ਦੋਹਰੀ, ਚੱਲੇ ਪਾਣੀ ਅੰਨ, ਹਨਾ? ਇਹ ਸਰੀਰ ਜਿਹੜਾ ਅੰਨ ਤੇ ਪਾਣੀ ਨਾਲ ਚੱਲਣ ਵਾਲਾ, ਹਨਾ? ਅੰਨਮਈ ਕੋਸ਼, ਪ੍ਰਾਣਮਈ, ਪ੍ਰਾਣਾਂ ਦੇ ਆਧਾਰ ਤੇ ਚੱਲਣ ਵਾਲਾ। ਜੋ ਉਹ ਅਵਸਥਾ ਪਹੁੰਚ ਜਾਂਦੀ ਆ, ਪ੍ਰਾਣਾਂ ਦੇ ਸਿਮਰਨ ਵਾਲੀਆਂ ਰੂਹਾਂ, ਉਹ ਫਿਰ ਉਹਨਾਂ ਨੂੰ ਅੰਨ ਦੀ ਲੋੜ ਨਹੀਂ, ਪਾਣੀ ਦੀ ਲੋੜ ਨਹੀਂ, ਅਵਸਥਾ ਉੱਤੇ ਪਹੁੰਚ ਜਾਂਦੀ ਹੈ।
ਸਹੀ ਗੱਲ।
ਹਾਂਜੀ। ਫਿਰ ਮਨ ਕਿ ਮਨ ਨੇ ਮੰਨ ਲਿਆ। ਜਦੋਂ ਮਨ ਬੰਨ੍ਹ ਲੈਂਦਾ ਨਾ, ਫਿਰ ਗਿਆਨਮਈ ਆਉਂਦਾ ਵਾ। ਗਿਆਨ, ਵੀ ਗਿਆਨ ਹੋ ਜਾਣਾ। ਇਹ ਗਿਆਨ ਇੱਕ ਕਲਾ ਵਾ। ਤੇ ਜਦੋਂ ਗਿਆਨ ਆ ਜਾਂਦਾ ਨਾ, ਆਮ ਸੰਸਾਰੀ ਜੀਵਾਂ ਦੇ ਵਿੱਚ ਇਸ ਕਲਾ ਤੇ ਪਹੁੰਚ ਜਾਂਦੇ ਨੇ, ਚੌਥੇ ਕਮਰੇ ਤੇ ਪਹੁੰਚ ਜਾਂਦੇ ਆ, ਤੇ ਫਿਰ ਇਹ 'ਚ ਹੰਕਾਰ ਵੀ ਆ ਜਾਂਦਾ। ਜਿੱਦਾਂ ਆਮ ਕਹਿੰਦੇ ਗਿਆਨੀ, ਉਹ ਮਸਕੀਨ ਸਾਹਿਬ ਤੇ ਤੁਸੀਂ ਕਹਿੰਦੇ ਜਿੱਡਾ ਵੱਡਾ ਕਥਾਵਾਚਕ ਹੋਵੇਗਾ ਨਾ,
ਹਾਂਜੀ,
ਓਡਾ ਵੱਡਾ ਹੰਕਾਰ ਲੈ ਕੇ ਤੁਰੇ ਫਿਰੇਗਾ ਕਿ ਮੇਰੇ ਵਰਗਾ ਕੋਈ ਹੈ ਨਹੀਂ, ਮੇਰੇ ਵਰਗੀ ਕਥਾ ਨਹੀਂ ਕੋਈ ਕਰ ਸਕਦਾ। ਹਨਾ? ਕਹਿੰਦਾ ਵੀ ਮਹਾਰਾਜ ਬਾਣੀ ਚ ਪੰਡਤ ਰੋਵੇ ਗਿਆਨ ਗਵਾਏ। ਕਹਿੰਦੇ ਪੰਡਤਾਂ ਨੂੰ ਗਿਆਨ ਦਾ ਘਾਟਾ ਨਹੀਂ, ਗਿਆਨ ਬੜਾ, ਚਾਰੇ ਵੇਦਾਂ ਦਾ ਮਾਲਕ ਹੁੰਦੇ ਆ, ਸ਼ਾਸਤਰਾਂ ਦੀ ਗਿਆਨ ਹੋ ਜਾਂਦਾ। ਫਿਰ ਈਗੋ ਆ ਜਾਂਦੀ, ਮਨ ਚ ਹੰਕਾਰ ਆ ਜਾਂਦਾ। ਤੇ ਕਹਿੰਦੇ ਪ੍ਰਮਾਤਮਾ ਫਿਰ ਗਿਆਨ ਖੋਹ ਲੈਂਦਾ ਫਿਰ ਹੁੰਦੇ, ਹਨਾ? ਇਸ ਅਵਸਥਾ ਦੇ ਵਿੱਚ ਫਿਰ ਸੰਤ ਦੀ ਅਵਸਥਾ ਜਿਹੜੀ ਹੈ ਨਾ, ਇਹ ਤੇ ਕਰੋੜਾਂ ਚ ਕੋਈ ਪਹੁੰਚਦਾ।
ਮਤਲਬ ਇਹ ਆਪਾਂ ਇਹ ਵੀ ਹੈਗਾ ਵੀ ਸੰਤ ਹੈਗੇ ਆ। ਮਹਾਰਾਜ ਬਾਣੀ ਚ ਕਹਿੰਦੇ, "ਸੰਤ ਨਾ ਹੋਤੇ ਜਗਤ ਮੇਂ, ਮਰ ਮਿਟਤਾ ਸੰਸਾਰ।" ਜੇ ਇਹ ਰੂਹਾਂ ਹੈਗੀਆਂ ਤੇ ਧਰਤੀ ਜਿਹੜੀ ਹੈ ਰੁਕੀ ਹੋਈ, ਸਮਾਂ ਰੁਕਿਆ ਹੋਇਆ ਵਾ। ਜਿਵੇਂ ਜੇ ਇਹ ਨਾ ਰੂਹਾਂ ਹੋਣ ਤੇ ਧਰਤੀ ਖਤਮ, ਸੰਸਾਰ ਖਤਮ। ਪਰ ਮਰਗ ਨਹੀਂ ਵਿਰਲੇ ਕਈ, ਪਰ ਵਿਰਲੇ ਆ। ਹਾਰੀ ਸੇ ਟਾਂਵੀਂ, ਉਹ ਵੀ ਮਤਲਬ ਇਸ ਅਵਸਥਾ ਵਿੱਚ ਨਹੀਂ ਰਹਿੰਦੇ ਵੀ ਐਡੇ ਐਡੇ ਮਹਿੰਗੇ ਗੱਡੀਆਂ ਤੇ ਐਡੇ ਐਡੇ ਮਹਿੰਗਿਆਂ ਤੇ ਬੱਸ ਕੇ ਨੇ। ਦੇਖੋ, ਸੰਤ ਦੀ ਇੱਕ ਕਿਆ, ਸੰਤ ਜਿਹੜਾ ਨਾ, ਉਹਦਾ ਮਨ ਜਿਹੜਾ ਵਾ ਮੋਮ ਹੁੰਦਾ। ਗੁਰੂ ਨਾਨਕ ਨੇ, ਮੁਸਲਮਾਨ ਹੋਏ ਮੋਮ ਦਿਲ। ਬਿਲਕੁਲ। ਕਿ ਮੁਸਲਮਾਨ ਉਹ ਹੋਣਾ ਚਾਹੀਦਾ ਜਿਹੜਾ ਮੋਮ ਦਿਲ ਦਾ ਪਿਘਲ ਵਾਲਾ ਹੋਵੇ, ਕਿ ਇਹਨੂੰ ਵੇਖ ਕੇ ਉਹਦਾ ਦੁੱਖ ਨਾ ਸਹਾਰ ਸਕਦਾ ਹੋਵੇ, ਤੇ ਗਰੀਬ ਨੂੰ ਵੇਖ ਕੇ ਉਹ ਗਰੀਬ ਨੂੰ ਖੁਸ਼ੀ ਦੇਵੇ, ਹਨਾ। ਹੁਣ ਆਪਾਂ ਦੇਖਦੇ ਹਾਂ ਵੀ ਜੇ ਗਰੀਬ ਕੋਈ ਤੁਰਿਆ ਆਉਂਦਾ ਵਾ ਤੇ ਸੰਤਾਂ ਦੀ ਕੋਈ ਸੰਸਾਰੀ ਸੰਤਾਂ ਦੀ ਗੱਡੀ ਜਾਂਦੀ ਹੋਵੇ ਤੇ ਲਾਗੇ ਖਿਲਾਰੇ? ਨਹੀਂ ਖਿਲਾਰਦੇ। ਇੱਥੋਂ ਪਤਾ ਲੱਗ ਜਾਂਦਾ ਨਾ ਵੀ ਉਹ ਸੰਤ ਹੈ ਨਹੀਂ ਗੇ। ਸੰਤ, ਆਪਾਂ ਦੇਖਦੇ ਬੜੇ ਬੜੇ ਜਥੇਦਾਰ ਵੀ ਦੇਖ ਲਓ, ਨਹੀਂ ਗਰੀਬ ਦੀ ਕੋਈ ਪੁੱਛਦਾ, ਗਰੀਬ ਨੂੰ ਪੁੱਛਦਾ ਨਹੀਂ ਗਾ। ਤੇ ਮਹਾਰਾਜ ਤੇ ਕਹਿੰਦੇ ਵੀ ਉਹ ਗਰੀਬਾਂ ਦੀ ਰੱਖਿਆ ਕਰਨ ਵਾਸਤੇ ਤੂੰ ਆਇਆ ਸੀ। ਹਮ ਏਕ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਅਵਤਾਰੇ। ਸਤਿਗੁਰ ਧੰਨ ਗੁਰੂ ਕਲਗੀਧਰ ਵਿੱਚ ਕਿ ਅਸੀਂ ਕਹਿੰਦੇ ਇਸੇ ਕਰਕੇ ਸੰਸਾਰ ਵਿੱਚ ਗਰੀਬਾਂ ਦੀ ਰੱਖਿਆ ਕਰਨ ਵਾਸਤੇ, ਸੰਤਾਂ ਦੀ ਰੱਖਿਆ ਕਰਨ ਵਾਸਤੇ, ਧਰਮ ਦੀ ਰੱਖਿਆ ਕਰਨ ਵਾਸਤੇ ਹੀ ਆਏ ਆ। ਉਹ ਇਸੇ ਕਰਕੇ ਸੰਸਾਰ ਵਿੱਚ ਆਏ। ਪਰ ਇਹਨਾਂ ਵਿੱਚ ਵਿਰਲੇ ਕੋਈ ਕੋਈ ਹੁੰਦਾ ਵਾ ਜੋ ਜਿੱਦਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੇ। ਉਹਦਾ ਨਹੀਂ ਜੀ ਕਰਦਾ ਕਿ ਮੈਂ ਰਾਜਗੱਦੀ ਤੇ ਬਹਿੰਦਾ।
ਸਹੀ ਗੱਲ।
ਮਹਿੰਗੀਆਂ ਮਹਿੰਗੀਆਂ ਉਹਦੇ ਕੋਲ ਗੱਡੀਆਂ ਮਿਲ ਰਹੀਆਂ, ਸਭ ਕੁਝ ਮਿਲ ਰਿਹਾ ਸੀ ਉਹਨੂੰ। ਪਰ ਉਹ ਧਰਮ ਯੁੱਧ ਮੋਰਚਾ ਜਿਹੜਾ ਉਹਨਾਂ ਕੀਤਾ, ਉਹ ਸੰਤ ਨਿਭਾ ਗਏ, ਉਹ ਸੰਤ ਸੀ। ਅੱਜ ਸੰਤ ਅੱਜ ਚੁੱਕਣ ਤਲਵਾਰ, ਅੱਜ ਨਹੀਂ ਜ਼ੁਲਮ ਹੋਣ ਡਿਆ? ਅੱਜ ਵੀ 3-3 ਸਾਲ ਦੀ, 5-5 ਸਾਲ ਦੀ ਲੜਕੀ ਨਾਲ ਬਲਾਤਕਾਰ ਹੋਣ ਡਿਆ।
ਸਹੀ ਗੱਲ ਹੈ।
ਸਹੀ ਨਾ? ਇਹਨੂੰ ਰੋਕਣ, ਆਵਾਜ਼ ਉਠਾਉਣ, ਸੰਤ ਦੇ ਬਸ ਉਹ ਉਠਾਉਂਦਾ ਨਹੀਂ ਕੋਈ ਆਵਾਜ਼।
ਸੰਤ ਹੋਵੇ ਤੇ ਫੇਰ ਹੀ ਹੈ ਨਾ।
ਸੰਤ ਹੋਵੇ ਤੇ ਫੇਰ ਉਠਾਵੇ ਨਾ। ਸੰਤ ਹੈ ਨਹੀਂ ਗਾ। ਹੈਗੇ ਜਿਹੜੇ, ਪਰ ਉਹ ਵਿਰਲੇ, ਉਹ ਕੋਈ ਕੋਈ, ਮੈਂ ਕਹਿੰਦਾ ਵਿਰਲੇ ਆ ਕੋਈ।
ਵਿਰਲੇ ਕਿਤੇ ਕਿਤੇ।
ਹੁਣ ਆਪਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵੀ ਆਪਾਂ ਜ਼ਿਕਰ ਕਰ ਲੈਂਦੇ ਹਾਂ ਥੋੜ੍ਹਾ ਜਿਹਾ।
ਹਾਂਜੀ।
ਜਦੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੈਦਪੁਰ ਪਹੁੰਚੇ ਨਾ, ਭਾਈ ਲਾਲੋ ਦੇ ਘਰ, ਫਿਰ ਭਾਈ ਲਾਲੋ ਇੱਕ ਕਿਰਤੀ ਕਿਸਾਨ ਸੀ, ਮਤਲਬ ਕਿਰਤੀ ਤਰਖਾਣ ਸੀ, ਮਤਲਬ ਮਤਲਬ ਕਿੱਲੇ ਘੜ ਘੁੜ ਕੇ ਤੇ ਉਹ ਰੋਟੀ ਖਾਂਦਾ ਹوندا ਸੀ।
ਮਿਹਨਤ ਮਜ਼ਦੂਰੀ।
ਮਿਹਨਤ ਮਜ਼ਦੂਰੀ, ਮਿਹਨਤ ਕਰਦਾ ਹੁੰਦਾ। ਤੇ ਮਹਾਰਾਜ ਕਹਿੰਦੇ ਵੀ ਹਾਂ ਲਾਲੂ, ਬੂਹਾ ਖੋਲ੍ਹ, ਨਾਨਕ ਆਇਆ। ਕੁੰਡਾ ਆਪ ਖੜਕਾਇਆ ਗੁਰੂ। ਖੜਕਾਇਆ ਤੇ ਉਦੋਂ ਹੈਗਾ ਬ੍ਰਹਮ ਭੋਜਨ ਹੈਗਾ ਸੀ ਮਲਕ ਭਾਗੋ ਦਾ। ਲੰਗਰ ਲਾਇਆ ਸੀ ਉਹਨੇ, ਬ੍ਰਹਮ ਭੋਜ ਕੀਤਾ ਸੀ ਆਪਣੇ ਪਿਤਾ ਦੀ ਯਾਦ ਦੇ ਵਿੱਚ। ਜਿੱਦਾਂ ਬਰਸੀ ਮਨਾਉਂਦੇ ਆ ਨਾ, ਉਦੋਂ ਬ੍ਰਹਮ ਭੋਜ ਕਹਿੰਦੇ, ਬ੍ਰਹਮ ਭੋਜ ਰੱਖਿਆ ਸੀ। ਤੇ ਬੜੇ ਬੜੇ ਪਕਵਾਨ, 37 ਪ੍ਰਕਾਰ ਦੇ ਭੋਜਨ ਉੱਥੇ ਕੀਤੇ ਗਏ ਸੀ, ਪਕਵਾਨ ਕੀਤਾ ਗਿਆ। ਤੇ ਫਿਰ ਨਗਰ ਵਿੱਚ ਸਾਰੇ ਢੰਡੋਰਾ ਪੈਂਦਾ ਵੀ ਹਰ ਇੱਕ ਨਗਰ ਦੇ ਵਿੱਚੋਂ, ਮਤਲਬ ਨਗਰ ਚੋਂ ਘਰ ਕੋਈ ਇਹੋ ਜਿਹਾ ਨਾ ਹੋਵੇ ਜਿਹਨੇ ਨਾ ਪ੍ਰਸਾਦਾ ਛਕਿਆ ਹੋਵੇ, ਮਤਲਬ ਜਿਹਨੇ ਨਾ ਲੰਗਰ ਛਕਿਆ ਹੋਵੇ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਸੇ ਸ਼ਹਿਰਪੁਰ ਸਨ, ਭਾਈ ਲਾਲੂ ਦੇ ਘਰ ਠਹਿਰੇ ਹੋਏ ਸਨ। ਤੇ ਗਏ, ਭਾਈ ਲਾਲੂ ਨੂੰ ਕਿਹਾ, ਨਾਨਕ ਨੂੰ ਕਿਹਾ, ਉਹ ਨਹੀਂ ਆਏ। ਦੋ ਤਿੰਨ ਸੁਨੇਹਾ ਭੇਜੇ, ਨਹੀਂ ਆਏ। ਉਹ ਮਲਕ ਭਾਗੋ ਹੰਕਾਰ ਦੇ ਵਿੱਚ ਕਹਿੰਦਾ ਵੀ ਕੋਈ ਹੈਗਾ ਐਸਾ ਪੁਰਸ਼ ਜਿਹਨੇ ਲੰਗਰ ਨਾ ਛਕਿਆ ਹੋਵੇ? ਕਹਿੰਦੇ ਹੈਗਾ ਵਾ, ਭਾਈ ਲਾਲੋ ਤੇ ਨਾਨਕ ਨਹੀਂ ਆਏ, ਨਾਨਕ ਤਪਾ ਨਹੀਂ ਆਇਆ, ਉਹ ਨਹੀਂ ਲੰਗਰ ਛਕਣਾ। ਕਹਿੰਦੇ ਉਹਨਾਂ ਨੂੰ ਕਹੋ ਵੀ ਮਲਕ ਭਾਗੋ ਯਾਦ ਕਰ ਰਿਹਾ ਕਿ ਆ ਕੇ ਲੰਗਰ ਛਕੋ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਹਿ ਦਿੱਤਾ ਉਹਨੇ ਸਿਪਾਹੀਆਂ ਨੂੰ ਵੀ ਉਹਦੇ ਪਾਪਾਂ ਦਾ ਲੰਗਰ ਅਸੀਂ ਨਹੀਂ ਛਕਣਾ। ਮੁੰਡਾ ਲੈ, ਮੇਰੇ ਪਾਪਾਂ ਦਾ ਲੰਗਰ? ਕਹਿੰਦਾ ਬੁਲਾ ਕੇ ਲਿਆਓ, ਜ਼ਬਰਦਸਤੀ ਲੈ ਕੇ ਆਓ। ਲੈ ਕੇ ਆਂਦਾ ਗੁਰੂ ਨਾਨਕ। ਕਹਿੰਦਾ ਵੀ ਤੇਰੇ ਵਰਗੇ ਸੰਤ ਜਿਹੜੇ ਆ ਨਾ, ਸਾਧੂ ਸੰਤ, ਮੇਰਾ ਦਰਵਾਜ਼ਾ ਲੱਭਦੇ ਫਿਰਦੇ, ਅਗਲਾ ਕੀਰਤਨ ਹੋ ਰਿਹਾ, ਇਹ ਸੰਤ ਕੀਰਤਨ ਕਰ ਰਹੇ ਆ। ਤੇ ਮਹਾਰਾਜ ਨੇ ਜਵਾਬ ਦਿੱਤਾ ਸੀ ਕਿ ਤੇਰੇ ਬਣਾਏ ਹੋਏ ਸੰਤ।
ਸਹੀ ਗੱਲ ਹੈ।
ਹੈਂ? ਇਹ ਤੇਰੇ ਬਣਾਏ ਹੋਏ ਸੰਤ ਆ ਜਿਹੜੇ ਕੀਰਤਨ ਕਰ ਰਹੇ ਆ, ਜਿਹੜੇ ਪੈਸੇ ਦੀ ਖਾਤਰ ਆਏ ਆ।
ਬਿਲਕੁਲ।
ਅਸੀਂ ਉਹ ਸੰਤ ਨਹੀਂ ਹੈਗੇ, ਅਸੀਂ ਪਰਮਾਤਮਾ ਦੀ ਕਿਰਤ ਕਰਨ ਵਾਲੇ ਸੰਤ। ਸੰਤਾਂ 'ਚ ਬੜਾ ਫਾਇਦਾ। ਮੈਂ ਪਿਛਲੀ ਵਾਰ ਦੱਸਿਆ ਸੀ ਵੀਡੀਓ 'ਚ, ਤਾਨਸੈਨ ਦਾ ਕਿ ਗੁਰੂ ਕਿਹੋ ਜਿਹਾ ਸੀ, ਉਹ ਕਿਸੇ ਦਰਬਾਰ 'ਚ ਨਹੀਂ ਸੀ ਆਉਂਦਾ। ਤੇ ਸੰਤ ਤੇ ਕਿਤੇ ਜਾਂਦਾ ਨਹੀਂ। ਤੇ ਅੱਜ ਵੀ ਕੀ ਅੱਜ ਕੱਲ੍ਹ ਸੰਤ ਜਿਹੜੇ ਬੁੱਝੇ ਆ ਰਾਜਨੀਤਿਕ ਦੇ ਨਾਲ। ਪਹਿਲਾਂ ਹੁਣ ਆਪਾਂ ਜਦੋਂ ਪਹਿਲਾਂ ਹੈਗੇ ਸੰਤ ਜਿਹੜੇ ਸੀ ਨਾ, ਉਹ ਰਾਜਨੀਤਿਕ ਨਹੀਂ ਸੀ। ਉਹ ਰਾਜ ਨੂੰ ਠੁਕਰਾ ਦਿੱਤਾ। ਆਪਾਂ ਨਵਾਬ ਕਪੂਰ ਸਿੰਘ ਦਾ ਲਾ ਲਓ, ਉਹਨੂੰ ਨਵਾਬੀ ਮਿਲੀ ਸੀ, ਉਹਨੇ ਜੁੱਤੀ ਦੀ ਨੋਕ ਨਾਲ ਠੁਕਰਾ ਦਿੱਤੀ।
ਹੁਣ ਸੰਤ ਘੱਟ ਆ ਤੇ ਸਿਆਸੀ ਜ਼ਿਆਦਾ ਵਾ।
ਸਿਆਸੀ ਜ਼ਿਆਦਾ। ਸੰਤ ਨਹੀਂ ਹੈਗੇ ਆ, ਪਰ ਵਿਰਲੇ, ਉਹ ਇਹਨਾਂ ਕੰਮਾਂ 'ਚ ਨਹੀਂ। ਪਰ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਗਏ, ਉਹਨੇ ਕਿਹਾ ਵੀ ਉਹ ਤੇਰੇ ਵਰਗੇ ਸੰਤ ਜਿਹੜੇ ਆ, ਮੇਰਾ ਦਰਵਾਜ਼ਾ ਲੱਭਦੇ ਫਿਰਦੇ। ਕਹਿੰਦੇ ਉਹ ਤੇਰੇ ਬਣਾਏ ਹੋਏ ਸੰਤ ਆ।
ਜਾਂ ਤੇਰੇ ਦਰਵਾਜ਼ੇ ਤੇ ਖੜੇ ਆ, ਉਹ ਤੇਰੇ ਬਣਾਏ ਹੋਏ ਆ। ਅਸੀਂ ਕਰਦੇ ਪਰਮਾਤਮਾ ਦੀ ਕਿਰਤ ਹੈ। ਜਦੋਂ ਮਰਦਾਨੇ ਨੂੰ, ਮਰਦਾਨੇ ਇੱਕ ਸੰਤ ਹੈ। ਜਦੋਂ ਮਰਦਾਨੇ ਦੀ ਤੇ ਗੁਰੂ ਨਾਨਕ ਦੀ ਉਮਰ ਸੀ 10 ਸਾਲ ਤੇ ਮਰਦਾਨੇ ਦੀ ਉਮਰ ਸੀ 18 ਸਾਲ। ਜੋ ਜੰਗਲ ਤੇ ਇਹਨਾਂ ਦਾ ਭੇਟ ਹੋਇਆ ਨਾ, ਮਰਦਾਨੇ ਨੇ ਰਬਾਬ ਸੁਣੀ ਤੇ ਮਰਦਾਨੇ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਚੱਲ ਗਏ ਮਰਦਾਨੇ ਨੂੰ। ਕਹਿੰਦਾ ਵੀ ਰਬਾਬ ਕਿੱਥੇ ਵਜਾਉਣਾ ਮੈਂ? ਕਹਿੰਦਾ ਮਹਾਰਾਜ, ਕਹਿੰਦੇ ਵੀ ਅਸੀਂ ਤੇ ਮਰਾਸੀ ਲੋਕ ਆ, ਕਿਤੇ ਰਾਜੇ ਦੇ ਦਰਬਾਰ ਵਿੱਚ ਆਪਾਂ ਕਰਦੇ ਆ, ਮਤਲਬ ਗਾਣਾ ਗੂਣਾ, ਰਬਾਬ ਵਜਾਉਂਦੇ, ਗਾਣਾ ਬੋਲਦੇ ਆ ਤੇ ਸਾਨੂੰ ਖਾਣ ਪੀਣ ਨੂੰ ਮਿਲਦਾ। ਕਹਿੰਦਾ ਮਰਦਾਨਿਆ, ਉੱਥੇ ਤੈਨੂੰ ਸਭ ਕੁਛ ਮਿਲਦਾ। ਕਹਿੰਦਾ ਤੂੰ ਉਹਦੀ ਕਿਰਤ ਕਰ, ਜੇ ਸਾਰੀ ਦੁਨੀਆ ਤੇਰੇ ਅੱਗੇ ਝੁਕੇਗੀ, ਸਾਰੀ ਦੁਨੀਆ ਦਾ ਦੇਣ ਵਾਲਾ ਦਾਤਾ, ਉਹਦੀ ਕਿਰਤ ਕਰ। ਮਰਦਾਨੇ ਨੂੰ ਗੁਰੂ ਨਾਨਕ ਨੇ ਇਹ ਕਿਹਾ ਸੀ। ਤੇ ਮਲਕ ਭਾਗੋ ਨੇ ਕਿ ਤੇਰੇ ਬਣਾਏ ਹੋਏ ਸੰਤ, ਅਸੀਂ ਕਿਰਤ ਕਰਦੇ ਹਾਂ ਪਰਮਾਤਮਾ ਦੀ। ਹਾਂਜੀ, ਪਰਮਾਤਮਾ ਦੀ ਕਿਰਤ ਕਰੋ, ਸਾਰਾ ਸਭ ਕੁਛ ਹਾਸਲ ਹੁੰਦਾ। ਤੇ ਬੰਦੇ ਦੀ ਕਿਰਤ ਕਰੋ ਤੇ ਬੰਦੇ ਦੇ ਆਪਾਂ ਅਧੀਨ ਹੋ ਜਾਂਦੇ। ਫਿਰ ਕੋ ਆਪਾਂ ਲੈਣਾ ਲੈਣ ਦੇਣ ਵਾਲਾ ਪਰਮਾਤਮਾ ਆਪ ਹੈ, ਮਾਰਨ ਵਾਲਾ ਉਹ ਆਪ ਹੈ, ਜਿਹਨੂੰ ਆਪਾਂ ਕਹਿੰਦੇ ਇੱਕ ਓੰਕਾਰ। ਇੱਕ ਓੰਕਾਰ 'ਚ ਜਨਮ ਹੁੰਦਾ, ਇੱਕ ਓੰਕਾਰ 'ਚ ਪਾਲਣਾ ਹੁੰਦੀ ਤੇ ਇੱਕ ਓੰਕਾਰ ਦੇ 'ਚ ਸਮਾ ਜਾਂਦਾ ਬੰਦਾ, ਮਾਲਕ ਕਰਮਾ। ਤੇ ਗੁਰੂ ਨਾਨਕ ਨੇ ਕਿਹਾ ਵੀ ਮਲਕ ਭਾਗੋ, ਅਸੀਂ ਤੇਰਾ ਭੋਜਨ ਨਹੀਂ ਛਕਣਾ। ਕਹਿਣ ਲੱਗੇ, ਮੇਰੇ ਭੋਜਨ ਕੀ ਕਮੀ? ਕਹਿਣ ਲੱਗੇ, ਪਾਪਾਂ ਦਾ ਭੋਜਨ। ਕਹਿੰਦਾ ਨਾ, ਇਹ ਮੈਂ ਲੰਗਰ ਲਾਇਆ ਆਵੇ, ਕਿਹੜੇ ਕਿਹੜੇ ਸੰਤ ਸੁਣੀ ਲੰਗਰ ਸੁਣਦੇ। ਕਹਿਣ ਲੱਗੇ, ਨਹੀਂ, ਅੰਦਰ ਤੇਰੇ ਪਾਪ ਸੀ, ਜੇ ਆਪਾਂ ਉਧੇੜੇ ਤੇ ਉਧੜ ਜਾਣਗੇ। ਕਹਿੰਦਾ ਬਾਹਰ ਉਧੇੜ ਦੋ। ਕਹਿਣ ਲੱਗਾ, ਠੀਕ ਹੈ। ਭਾਈ ਲਾਲੋ ਕਹਿੰਦੇ ਵੀ ਘਰੋਂ ਰੋਟੀ ਲੈ ਕੇ ਆ। ਭਾਈ ਲਾਲੋ ਜੀ ਰੋਟੀ ਲੈਣ ਗਏ, ਇੱਕ ਹੱਥ 'ਚ ਉਹਦੇ ਪੂੜੀਆਂ ਫੜ ਲਈਆਂ ਮਲਕ ਭਾਗੋ ਨੇ, ਇੱਕ ਹੱਥ ਭਾਈ ਲਾਲੋ ਦੀ ਰੋਟੀ ਫੜ ਲਈ। ਜਦੋਂ ਉਹਦੀ ਰੋਟੀ ਨਿਚੇੜੀ ਤੇ ਉਹਦੇ 'ਚੋਂ ਖੂਨ। ਕਹਿੰਦਾ, ਆਹ ਈ ਤੇਰੇ ਭਾਗਾਂ ਦਾ, ਇਹ ਪਾਪਾਂ ਦਾ ਲੰਗਰ ਤੇਰਾ, ਅਸੀਂ ਤਾਂ ਨਹੀਂ ਛਕਣਾ। ਤੇ ਆ ਜਿਹੜਾ ਕਿਰਤੀ ਕਿਸਾਨ, ਇਹ ਕਿਰਤ ਦੀ ਕਮਾਈ ਦੀ, ਉਹਦੇ ਵਿੱਚ ਦੁੱਧ ਵਗਿਆ। ਤੇ ਇਹ ਸੰਤ ਦੀ ਪਹਿਚਾਣ। ਸੰਤ ਜਿਹੜਾ ਲਿਬਾਸ ਨੂੰ ਨਹੀਂ ਕਿਹਾ ਗਿਆ, ਲਿਬਾਸ ਵੀ ਹੋਣਾ ਚਾਹੀਦਾ ਵੈਸੇ, ਲਿਬਾਸ ਤੋਂ ਆਪਾਂ ਪਤਾ ਲੱਗੇਗਾ ਵੀ ਇਹ ਕਿਹੜਾ ਵਾ, ਇਹ ਹੈਗਾ ਵਾ। ਪਰ ਜਿਹੜੇ ਲਿਬਾਸ ਪਾਉਂਦੇ ਵੀ ਹਨ, ਉਹਨਾਂ ਦੇ ਵਾਸਤੇ ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਕੋਈ ਸਿੱਖ ਨਹੀਂ, ਕੋਈ ਈਸਾਈ ਨਹੀਂ, ਸਾਰੇ ਬਰਾਬਰ ਹੈ। ਜਿਹੜਾ ਹੋਵੇ ਸੰਤ, ਤੇ ਜਿਹੜਾ ਨਹੀਂ ਸੀ, ਜਿਹੜਾ ਭੇਖੀ ਹੈ, ਉਹਦੇ ਵਾਸਤੇ ਸਾਰੇ ਆ ਵੀ ਆਹ ਫਲਾਣੀ ਜਾਤ ਆ, ਫਲਾਣੀ, ਉਹ ਜਾਤਾਂ ਪਾਤਾਂ 'ਚ ਫਸਿਆ ਹੋਇਆ।
ਉਹ ਵੰਡ ਦਿੱਤਾ।
ਉਹ ਵਰਨਾਂ 'ਚ ਵੰਡਿਆ ਪਿਆ।
ਹੈਂ, ਗੁਰੂ ਨਾਨਕ ਨੇ ਕਿਉਂ ਬਣਾਇਆ? ਚਾਰ ਵਰਨ ਇਕੱਠੇ ਕੀਤੇ। ਉਹਨੇ ਕਿਹਾ ਬ੍ਰਹਮ, ਪਹਿਲੋਂ ਹੈਗਾ ਜੀ ਜਿਹੜਾ ਬ੍ਰਾਹਮਣਾਂ ਦੇ ਘਰ ਜਨਮ ਲਈ, ਉਹ ਬ੍ਰਹਮ ਹੈ, ਉਹ ਬ੍ਰਹਮ, ਉਹ ਪੂਜਾ ਕਰ ਸਕਦਾ। ਤੇ ਛੱਤਰੀ ਨੂੰ ਹੱਕ ਸੀ ਕਿ ਉਹ ਯੁੱਧ ਕਰ ਸਕਦਾ। ਤੇ ਜੇ ਹੈਗਾ ਸ਼ੂਦਰ ਨੂੰ ਹੈਗਾ ਸੀ, ਉਹ ਸੇਵਾ ਹੀ ਕਰ ਸਕਦਾ। ਤੇ ਵੈਸ ਨੂੰ ਹੱਕ ਸੀ, ਉਹ ਮਿਹਨਤ ਕਰ ਸਕਦਾ। ਮਹਾਰਾਜ ਕਹਿੰਦੇ ਨਹੀਂ, ਇਹਦੇ ਵਰਨਾਂ 'ਚ ਪਾ ਕੇ ਚਾਰ ਵਰਨ ਬਣਾਏ ਆ, ਉਹਨਾਂ ਨੂੰ ਇਕੱਠਾ ਕਰਕੇ ਮਹਾਰਾਜ ਨੇ ਇੱਕ ਸਿੱਖ ਬਣਾਇਆ। ਉਹਨੇ ਕਿਹਾ ਇਹੋ ਬ੍ਰਹਮ ਦੀ ਪਹਿਚਾਣ ਕਰੇਗਾ, ਇਹੋ ਯੁੱਧ ਕਰੇਗਾ, ਇਹ ਛੱਤਰੀ ਵੀ ਹੋਏਗਾ, ਇਹ ਬ੍ਰਾਹਮਣ ਵੀ ਹੋਏਗਾ, ਇਹ ਛੱਤਰੀ ਵੀ ਹੋਏਗਾ, ਇਹ ਸ਼ੂਦਰ ਵੀ ਹੋਏਗਾ, ਇਹ ਵੈਸ ਵੀ ਹੋਏਗਾ। ਚਾਰਾਂ ਇਕੱਠਾ ਕਰਕੇ ਇੱਕ ਗੁਰਮੁਖ ਬਣਾ ਦਿੱਤਾ, ਸਿੱਖ ਬਣਾ ਦਿੱਤਾ। ਇਹ ਹੈ ਗੁਰਮੁਖ ਤੇ ਸੰਤ ਦੀ ਪਹਿਚਾਣ।
ਠੀਕ ਹੈ ਜੀ।
ਹਾਂਜੀ, ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।